ਹਾਂਜੀ, ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ Jaswant ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ berujgar union Punjab. ਤਾਂ ਸਾਥੀਓ, ਆਪਾਂ ਆਪਣੇ ਸੰਘਰਸ਼ ਨੂੰ ਲੈ ਕੇ ਲੰਬੇ ਸਮੇਂ ਤੋਂ ਸੰਘਰਸ਼ ਵਿੱਢਿਆ ਹੋਇਆ ਹੈ। ਤੁਹਾਨੂੰ ਵੀ ਪਤਾ ਹੈ, ਸੰਘਰਸ਼ ਬਗੈਰ ਸਰਕਾਰ ਕੱਖ ਨਹੀਂ ਦੇਣ ਵਾਲੀ। ਤੁਸੀਂ ਵੀ ਜਾਣਦੇ ਹੋ, ਸਰਕਾਰਾਂ ਜਿੰਨੀਆਂ ਵੀ ਆਈਆਂ ਪਿੱਛੇ, ਤੁਸੀਂ ਜਿੰਨੀਆਂ ਸਰਕਾਰਾਂ ਦੇਖੀਆਂ, ਸਰਕਾਰ ਬਿਲਕੁਲ ਨਾ ਮਾਸਟਰ ਕੇਡਰ ਦੀ ਚਾਹੇ ਲੈਕਚਰਾਰ ਦੀ ਭਰਤੀ ਹੋਵੇ ਜਾਂ ਹੋਰ ਆਪਣੀਆਂ ਮੰਗਾਂ ਹੋਣ, ਜਿੰਨੀਆਂ ਵੀ ਸਰਕਾਰਾਂ ਰਹੀਆਂ, ਸੰਘਰਸ਼ ਬਗੈਰ ਆਪਾਂ ਨੂੰ ਕੁਝ ਨਹੀਂ ਮਿਲਿਆ। ਹੁਣ ਵੀ ਤੁਹਾਨੂੰ ਲਗਾਤਾਰ ਅਪੀਲਾਂ ਕਰਦੇ ਰਹੇ ਹਾਂ, ਤੁਸੀਂ ਬਿਲਕੁਲ ਘਰਾਂ 'ਚੋਂ ਨਿਕਲਣਾ ਸ਼ੁਰੂ ਕੀਤਾ ਹੈ। ਹੁਣ ਵੀ ਤੁਹਾਨੂੰ ਅਪੀਲ ਕਰਦੇ ਹਾਂ, 15 ਜੂਨ ਦਾ ਜਿਹੜਾ ਆਪਾਂ ਧਰਨਾ ਅਨਾਉਂਸ ਕੀਤਾ ਹੋਇਆ, ਤੁਸੀਂ ਸਾਰਿਆਂ ਨੇ ਲੁਧਿਆਣੇ ਵਿਖੇ ਪਹੁੰਚਣਾ ਹੈ। ਲੁਧਿਆਣਾ ਵੇਰਕਾ ਪਲਾਂਟ ਆਪਾਂ ਸਾਰਿਆਂ ਨੇ ਇਕੱਤਰ ਹੋਣਾ ਹੈ। ਉੱਥੋਂ ਆਪਾਂ ਥੋੜੀ ਦੂਰ ਜਾ ਕੇ ਪੰਜਾਬ ਜਿਹੜੀ ਐਗਰੀਕਲਚਰ ਯੂਨੀਵਰਸਿਟੀ ਹੈ, ਆਪਾਂ ਉੱਥੇ ਬਿਲਕੁਲ ਸਾਹਮਣੇ ਉਹਦਾ ਸੰਜੀਵ ਅਰੋੜਾ ਦਾ ਜਿਹੜਾ ਦਫ਼ਤਰ ਹੈ, ਉਹ ਬਿਲਕੁਲ ਉਹਦਾ ਘਿਰਾਓ ਕਰਨਾ ਹੈ। ਤਾਂ ਸਾਥੀਓ, ਤੁਸੀਂ ਬਿਲਕੁਲ ਸੁਹਿਰਦ ਹੋ। ਮਾਸਟਰ ਕੇਡਰ ਦੀਆਂ ਮੰਗਾਂ ਜਿਹੜੀਆਂ ਆਪਣੀਆਂ ਲਗਾਤਾਰ, ਨਾ ਆਪਾਂ ਨੂੰ 3 ਸਾਲਾਂ, 3.5 ਸਾਲਾਂ ਤੋਂ ਲੈਕਚਰਾਰ ਦੀ ਭਰਤੀ ਮਿਲੀ ਹੈ, ਨਾ ਆਪਾਂ ਨੂੰ ਮਾਸਟਰ ਕੇਡਰ ਦੀ ਭਰਤੀ ਮਿਲੀ, ਨਾ ਉਮਰ ਹੱਦ ਤੇ ਸਟੇਜਾਂ ਤੋਂ ਬੋਲਿਆ ਗਿਆ ਉਹ 55% ਦਾ ਬਿਲਕੁਲ ਆਪਾਂ ਨੂੰ ਕੋਈ ਹਾਲੇ ਤੱਕ ਅਤਾ ਪਤਾ ਨਹੀਂ। ਤਾਂ ਸਾਥੀਓ, ਇਸੇ ਤਰ੍ਹਾਂ ਤੁਸੀਂ ਘਰਾਂ ਦੇ ਵਿੱਚੋਂ ਜਦੋਂ ਤੱਕ ਨਹੀਂ ਨਿਕਲਦੇ, ਉਦੋਂ ਤੱਕ ਆਪਣਾ ਹੱਲ ਨਹੀਂ ਹੋਣ ਵਾਲਾ। ਮੈਂ ਤੁਹਾਨੂੰ ਲਗਾਤਾਰ ਅਪੀਲਾਂ ਕੀਤੀਆਂ ਬਿਲਕੁਲ ਤੁਸੀਂ ਸਾਰੇ ਪੰਜਾਬ ਨੂੰ ਮੈਂ ਫਿਰ ਅਪੀਲ ਕਰਦਾ, 15 ਲਗਾਤਾਰ ਧਰਨੇ ਹੋਣਗੇ ਤਾਂ ਹੀ ਆਪਾਂ ਨੂੰ ਕੁਝ ਨਾ ਕੁਝ ਪ੍ਰਾਪਤ ਹੋਣਾ ਹੈ। ਜੇ ਤੁਸੀਂ 6 ਮਹੀਨਿਆਂ ਬਾਅਦ ਧਰਨੇ ਤੇ ਆਉਣਾ, ਤੁਸੀਂ ਇਹ ਵੀ ਸੋਚਦੇ ਹੋ ਕਈ ਵਾਰੀ ਵੀ ਅਸੀਂ ਇੱਕ ਵਾਰੀ ਧਰਨੇ ਤੇ ਆ ਗਏ ਤਾਂ ਦੂਸਰੀ ਵਾਰੀ ਹੋ ਸਕਦਾ ਵੀ ਹੱਲ ਹੋ ਜੇ। ਸਾਥੀਓ, 6-6 ਮਹੀਨੇ ਟੈਂਕੀਆਂ ਤੇ ਬੈਠੇ ਰਹੇ ਤਾਂ ਕਿਆਲੀ ਕਾਰਡ ਭਰਤੀ ਆਈ ਹੈ, ਐਦਾਂ ਨਹੀਂ ਆ ਗਈ ਵੀ ਚਲੋ ਜਾਓ ਜੀ ਤੇ ਭਰਤੀ ਆ ਜਾਊਗੀ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, 15 ਜੂਨ ਨੂੰ ਆਪਾਂ ਜਿਹੜਾ ਲੁਧਿਆਣੇ ਦੇ ਵਿੱਚ ਸੰਜੀਵ ਅਰੋੜਾ ਜਿਹੜੇ ਹੈਗੇ ਉਹਨਾਂ ਦਾ ਪਾਰਟੀ ਦਫ਼ਤਰ ਹੈ, ਉੱਥੇ ਆਪਾਂ ਉਹਦਾ ਘਿਰਾਓ ਕਰਨ ਜਾ ਰਹੇ ਹਾਂ। ਤਾਂ ਸਾਥੀਓ, ਤੁਸੀਂ ਬਿਲਕੁਲ ਸੁਹਿਰਦ ਹੋ ਜਾਓ, ਜਾਗ ਪਓ, ਇਹ ਵੇਲਾ ਤੁਹਾਡੇ ਕੋਲ। ਤੁਸੀਂ ਬਾਅਦ ਚ ਯੂਨੀਅਨ ਨੂੰ ਉਲਟ ਬੋਲਣਾ ਹੈ ਵੀ ਯੂਨੀਅਨ ਨੇ ਕੁਝ ਨਹੀਂ ਕੀਤਾ, ਹਾਲਾਂਕਿ ਤੁਸੀਂ ਕੁਝ ਨਹੀਂ ਕਰ ਰਹੇ, ਘਰੋਂ ਨਹੀਂ ਨਿਕਲ ਰਹੇ। ਤੁਹਾਨੂੰ ਬਿਲਕੁਲ ਘਰੋਂ ਨਿਕਲਣ ਦੀ ਅਪੀਲ ਕਰਦੇ ਹਾਂ, ਕਿਉਂਕਿ ਮਾਸਟਰ ਕੇਡਰ ਲੈਣਾ ਹੈ ਤਾਂ ਤੁਸੀਂ ਬਿਲਕੁਲ ਘਰਾਂ ਤੋਂ ਬਾਹਰ ਆ ਜਾਓ। ਹੁਣ ਵੀ ਤੁਹਾਡੇ ਕੋਲ ਵੇਲਾ ਹੈ, ਕਿਉਂਕਿ ਸਰਕਾਰ ਹਾਲੇ ਲਮਕਾਉਣਾ ਚਾਹੁੰਦੀ ਹੈ, ਹਾਲੇ ਵੀ ਲਮਕਾਉਣਾ ਚਾਹੁੰਦੀ ਹੈ। ਕਾਰਨ ਹੈ ਕਿਉਂਕਿ ਕੇਡਰ ਜਾਗ ਨਹੀਂ ਰਿਹਾ। ਤੁਸੀਂ ਲਾਇਬ੍ਰੇਰੀਆਂ 'ਚ ਬਿਲਕੁਲ ਬੈਠੇ ਹੋ, ਅਕੈਡਮੀਆਂ 'ਚ ਬੈਠੇ ਹੋ, ਉਹ ਤੁਹਾਡੀ ਕੋਈ ਰਿਸਪੌਂਸਿਬਿਲਟੀ, ਕੁਛ ਮਰਜ਼ੀ ਕਰੋ, ਪਰ ਜਦੋਂ ਤੁਹਾਨੂੰ ਧਰਨੇ ਦੀ ਕਾਲ ਦਿੱਤੀ ਜਾਂਦੀ, ਬਿਲਕੁਲ ਤੁਸੀਂ ਉੱਥੇ ਪਹੁੰਚਣਾ ਸਿੱਖੋ। ਮੈਂ ਤੁਹਾਨੂੰ ਹਰ ਵਾਰ ਤੁਹਾਨੂੰ ਅਪੀਲ ਕੀਤੀ ਹੈ, ਸਰਕਾਰ ਬਿਲਕੁਲ ਜਾਣ ਵਾਲੀ ਹੈ, ਇਹ ਸਰਕਾਰ ਨਾ ਤਾਂ ਵਾਪਸ ਆਉਣ ਵਾਲੀ ਹੈ। ਤੁਸੀਂ ਵੀ ਜਾਣਦੇ ਹੋ ਸਰਕਾਰ ਦਾ ਬਿਲਕੁਲ ਬਿਲਕੁਲ ਪਿੱਟ ਸਿਆਪਾ ਹੋ ਚੁੱਕਿਆ ਹੈ। ਇਹ ਭਰਤੀਆਂ ਭੁਰਤੀਆਂ ਨਾ ਕੰਪਲੀਟ ਇਹਨਾਂ ਕੋਲੋਂ ਹੋਣੀਆਂ, ਨਾ ਇਹਨਾਂ ਕਰਨੀਆਂ। ਜਿਹੜੀ ਨਿਕਲ ਗਈ ਭਰਤੀ, ਉਹ ਕੰਪਲੀਟ ਨਹੀਂ ਹੋਣ ਵਾਲੀ, ਇਹ ਅਗਲੀ ਸਰਕਾਰ ਕਰੂ। ਜੇ ਤੁਸੀਂ ਹੁਣ ਨਿਕਲ ਪਏ ਤਾਂ ਆਪਾਂ ਜਲਦੀ ਪੇਪਰ ਕਰਵਾ ਕੇ ਇਹ ਜਲਦੀ ਜੁਆਇਨਿੰਗ ਕਰਵਾ ਸਕਦੇ ਹਾਂ। ਜੇ ਤੁਸੀਂ ਹੁਣ ਵੀ 6 ਮਹੀਨੇ ਨਿਕਲਦੋਂ ਲਾਤਾ ਤਾਂ ਸਾਥੀਓ, ਫਿਰ ਤੁਸੀਂ ਭੁੱਲ ਜਾਓ, ਕੁਝ ਹੋ ਜਾਏਗਾ। ਤਾਂ ਸਾਥੀਓ, ਮੈਂ ਤੁਹਾਨੂੰ ਵਾਰ-ਵਾਰ ਅਪੀਲਾਂ ਕਰਦਾ, ਘਰੋਂ ਬਾਹਰ ਨਿਕਲੋ। ਮਾਸਟਰ ਕੇਡਰ ਦੀ ਮੰਗ ਹੈ ਜਿਹੜੀ ਆਪਣੀ ਵੱਡੇ ਪੱਧਰ ਤੇ ਪੰਜਾਬ ਵਿੱਚ ਪੋਸਟਾਂ ਖਾਲੀ ਹੈ, ਘੱਟੋ ਘੱਟ 14-15 ਹਜ਼ਾਰ ਪੋਸਟ ਖਾਲੀ ਹੈ। ਲੈਕਚਰਾਰ ਦੀ ਘੱਟੋ ਘੱਟ 5-6 ਹਜ਼ਾਰ ਪੋਸਟ ਖਾਲੀ ਹੈ। ਪ੍ਰਮੋਸ਼ਨਾਂ ਹੋ ਰਹੀਆਂ, ਪ੍ਰਮੋਸ਼ਨਾਂ ਤੋਂ ਬਾਅਦ ਵੇਖਣਗੇ ਕੀ ਕੁਝ ਦੇਣਾ ਹੈ। ਵੇਖੋ, ਇਹ ਹੁਣ ਬਾਅਦ 'ਚ ਇਹਨਾਂ ਰੇਸ਼ੋ ਬਣਾ ਦੇਣੀ ਹੈ, ਰੇਸ਼ੋ ਦੇ ਹਿਸਾਬ ਨਾਲ ਟੀਚਰ ਭਰਤੀ ਕਰਨੇ ਆ। ਤਾਂ ਜਦੋਂ ਤੱਕ ਤੁਸੀਂ ਸੰਘਰਸ਼ ਦਾ ਹਿੱਸਾ ਨਹੀਂ ਬਣਦੇ ਤਾਂ ਸਾਥੀਓ, ਭਰਤੀ ਹੋਰ ਲਮਕ ਜਾਣੀ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, 15 ਜੂਨ ਨੂੰ ਐਤਵਾਰ ਬਣਦਾ ਹੈ, ਤੁਸੀਂ ਸਾਰਿਆਂ ਨੇ ਪਹੁੰਚਣਾ ਹੈ। ਆਓ ਆਪਾਂ ਇਹਨਾਂ ਦਾ ਜਲੂਸ ਕੱਢੀਏ। ਜਦੋਂ ਤੱਕ ਆਪਾਂ ਇਹਨਾਂ ਦਾ ਜਲੂਸ ਨਹੀਂ ਕੱਢਿਆ, ਉਦੋਂ ਤੱਕ ਆਪਾਂ ਨੂੰ ਭਰਤੀ ਨਹੀਂ ਦੇਣ ਵਾਲੇ। ਤਾਂ ਮੈਂ ਸਾਥੀਓ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਏ ਟੈਟ ਪਾਸ। ਤੇ ਇੱਕ ਮੈਂ ਤੁਹਾਨੂੰ ਹੋਰ ਅਪੀਲ ਕਰਨ ਲੱਗਿਆ ਸਾਥੀਓ, ਫੰਡ ਦੀ ਬੜੀ ਲੋੜ ਹੁੰਦੀ ਹੈ। ਹਰ ਵਾਰ ਤੁਹਾਨੂੰ ਕਹੀ ਜਾਂਦੇ ਆ ਵੀ ਵੇਖੋ, ਹਰ ਵਾਰ ਫੰਡ ਦੀ ਪ੍ਰੋਬਲਮ ਆਉਂਦੀ ਹੈ, ਤਾਂ ਤੁਸੀਂ ਕੋਈ ਦੋ ਚਾਰ ਜਣੇ ਦੇ ਕੇ ਬਾਕੀ ਸੌਂ ਜਾਂਦੇ ਹੋ। ਤਾਂ ਤੁਹਾਨੂੰ ਅਪੀਲ ਹੈ, ਸਾਰੇ ਸਾਥੀ ਫੰਡ ਦਾ ਸਹਿਯੋਗ ਕਰੋ। ਜਿਹੜੇ ਵੀ ਕੋਈ ਸਾਥੀ ਹੈਗੇ ਆ, ਜਿਹੜੇ ਅੱਜ ਤੱਕ ਜਿਨ੍ਹਾਂ ਨਹੀਂ ਕੀਤਾ, ਉਹਨਾਂ ਨੂੰ ਅਪੀਲ ਹੈ ਮੇਰੀ, 9464283381, ਇਹ ਮੇਰਾ ਨੰਬਰ ਹੈ। ਸਾਰਿਆਂ ਨੂੰ ਬੇਨਤੀ ਹੈ, ਸਾਰੇ ਫੰਡ ਕਰੋ। ਤਾਂ ਮੈਂ ਸਾਥੀਓ ਤੁਹਾਡਾ ਜਸਵੰਤ ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਏ ਟੈਟ ਪਾਸ ਪੰਜਾਬ। ਆਓ ਆਪਾਂ ਜਿਹੜਾ ਲੁਧਿਆਣੇ ਦੇ ਵਿੱਚ ਰੱਖਿਆ ਹੋਇਆ ਤਾਂ ਆਪਾਂ ਉਹਦਾ ਜਲੂਸ ਕੱਢੀਏ ਇਹਨਾਂ ਦਾ। ਧੰਨਵਾਦ ਸਰ।